ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਹ ਤੁਸੀਂ ਸਾਹਮਣੇ ਦਰਖਤਾਂ ਦੇ ਝੁੰਡ ਦੇਖ ਰਹੇ ਹੋ, ਝੁੰਡ, ਇਹ ਆਪਣਾ ਗੁਰੂ ਘਰ ਹੈ। ਬਾਹਰੋਂ ਦਰਸ਼ਨ ਹੋ ਰਹੇ ਨੇ ਤੇ ਮਾਤਾ ਸਾਹਿਬ ਦੇਵਾਂ, ਧੰਨਵਾਦ ਸਾਹਿਬ ਦੇਵਾਂ ਜੀ। ਮਾਨਸਾ ਜ਼ਿਲ੍ਹੇ ਦੇ ਵਿੱਚ ਰਤੀਆ, ਬੁਢਲਾਡਾ, ਜਾਖਲ, ਬੋਹਾ, ਇਹ ਦਸ ਦਸ ਕਿਲੋਮੀਟਰ ਦੂਰ ਨੇ ਆਪਣੇ ਤੋਂ, ਵਿਚਕਾਰ ਹੈ ਇਹ, ਤੇ ਮਾਨਸਾ ਤੋਂ ਤੀਹ ਪੈਂਤੀ ਕਿਲੋਮੀਟਰ ਦੂਰ ਹੈ, ਜਿੱਥੇ ਤੱਕ ਵੀਡੀਓ ਜਾਊਗੀ। ਤੇ ਆਹ ਦੇਖੋ, ਇਹ ਪਿੰਡ ਦੇ ਪਿੰਡ ਤੋਂ ਦੂਰ ਹੈ, ਖੇਤਾਂ ਦੇ ਵਿੱਚ ਹੈ, ਆਲੇ ਦੁਆਲੇ ਖੇਤਾਂ ਦੇਖੋ। ਰੋਹੀ ਬਿਆਬਾਨ ਦੇ ਵਿੱਚ ਸੰਗਤ ਜੀ ਆਨੰਦ ਬੜਾ ਇੱਥੇ, ਦਰਖਤ ਨੇ ਦੇਖੇ। ਤੇ ਅੱਜ ਆਪਾਂ ਗੱਲ ਪਤਾ ਕੀ ਕਰ ਰਹੇ ਹਾਂ, ਅੱਜ ਤੁਹਾਨੂੰ ਇੱਕ ਬੂਟੀ ਦੱਸਣੀ ਹੈ ਮੈਂ, ਜੜੀ ਬੂਟੀ ਤੁਹਾਡੇ ਫਾਇਦੇ ਵਾਸਤੇ, ਕਿਉਂਕਿ ਮੈਂ ਖੇਤਾਂ ਵਿੱਚ ਰਹਿਣਾ ਤੇ ਸੰਤਾਂ ਦਾ, ਸਾਧੂ ਸੰਤਾਂ ਦਾ ਆਉਣਾ ਜਾਣਾ, ਵੈਦਾਂ ਦਾ ਵੀ। ਤੁਹਾਨੂੰ ਬੂਟੀ ਅੱਜ ਦੱਸਦੇ ਹਾਂ ਬਵਾਸੀਰ ਬਾਰੇ, ਜਿਨ੍ਹਾਂ ਨੂੰ ਬਵਾਸੀਰ ਹੈ ਉਹਨਾਂ ਦੀ ਆਪਾਂ ਦਵਾਈ ਦੱਸਦੇ ਹਾਂ ਤੁਹਾਨੂੰ। ਆਹ ਦੇਖੋ, ਆਹ ਇੱਥੇ ਆਪਾਂ ਬਹਿ ਜਾਂਦੇ ਹਾਂ, ਆਪਣਾ ਮੰਜਾ ਬਣਾਇਆ ਹੈ ਦਰਖਤ ਥੱਲੇ ਆ ਕੇ। ਹੁਣ ਤਾਂ ਸ਼ਾਮ ਹੋ ਰਹੀ ਹੈ ਨਾ, ਤੇ ਇੱਥੇ ਆਪਾਂ ਬੈਠ ਜਾਂਦੇ ਹਾਂ ਆ ਕੇ, ਸਿਮਰਨ ਕਰੀ ਜਾਂਦੇ ਮਹਾਰਾਜ ਦੀ, ਗੁਰੂ ਦੀ ਕਿਰਪਾ। ਜਦੋਂ ਤੱਕ ਆਪਾਂ ਜੜੀ ਬੂਟੀ ਤੱਕ ਨਹੀਂ ਪਹੁੰਚਦੇ, ਉਦੋਂ ਤੱਕ ਤੁਸੀਂ ਦਰਸ਼ਨ ਕਰ ਲਓ ਆਲੇ ਦੁਆਲੇ ਦਰਸ਼। ਦੁਬਾਰਾ ਫਿਰ ਇੱਧਰ ਮਾਤਾ ਸਾਹਿਬ ਦੇਵਾਂ ਦੇ ਉਹ ਸਾਹਮਣੇ ਨਿਸ਼ਾਨ ਸਾਹਿਬ। ਪਿੰਡਾਂ ਤੋਂ ਦੂਰ ਵਿਚਕਾਰ ਟਿਕੀ ਰਾਤ ਦੇ ਵਿੱਚ ਜਮਾਂ ਬੀਂਡੇ ਪਪੀਹੇ ਬੋਲਦੇ ਸੁਣਦੇ ਨੇ। ਆਹ ਦੇਖੋ ਦੂਰ ਦਰਾਡੇ ਤੇ ਖਾਲਾਂ ਦੀਆਂ ਵੱਟਾਂ ਦੇ ਉੱਤੇ ਆਹ ਆ ਗਈ ਬੂਟੀ ਸੰਗਤ ਜੀ। ਇਹ ਬੂਟੀ ਤੁਹਾਨੂੰ ਪਛਾਣ ਕਰਾ ਦਿੰਦੇ ਆ। ਇਹ ਬੂਟੀ ਹੈ ਤੁਹਾਡੇ ਕੰਮ ਦੀ, ਇਹ ਬਵਾਸੀਰ ਵਾਸਤੇ ਹੈ ਸੰਗਤ ਜੀ, ਬਵਾਸੀਰ ਵਾਸਤੇ। ਇਹ ਆਹ ਬੂਟੀ ਹੈ ਜਿਹੜੀ, ਸਮਾਰ ਕੇ ਦੇਖ ਲਓ, ਆਹ ਹਜ਼ਾਰ ਦਾਣੀ, ਹਜ਼ਾਰ ਦਾਣੀ ਹੈ ਇਹ ਬੂਟੀ, ਹਜ਼ਾਰ ਦਾਣੀ। ਇਹ ਆਹ ਬੂਟੀ ਹੈ, ਹਜ਼ਾਰ ਦਾਣੀ ਕਹਿੰਦੇ ਨੂੰ, ਹਜ਼ਾਰ ਦਾਣੀ। ਇਹਨੂੰ ਤੁਸੀਂ ਘੋਲ ਕੇ ਪੀ ਲਓ, ਬਹੁਤ ਵਧੀਆ ਹੋਊਗੀ ਜਿਨ੍ਹਾਂ ਨੂੰ ਬਵਾਸੀਰ ਹੈ। ਗੱਲ ਹੈ, ਵੀਡੀਓ ਸਾਫ਼ ਨਹੀਂ ਆ ਰਹੀ ਹੈ ਨਾ, ਵੀਡੀਓ ਸਾਫ਼ ਨਹੀਂ ਆ ਰਹੀ, ਤੁਹਾਨੂੰ ਦਿਖਣੀ ਨਹੀਂ ਹੈਗੀ ਇਹ। ਤੇ ਇਹਨੂੰ ਰਗੜ ਕੇ ਸਮਾਰ ਕੇ ਨਾ ਤੇ ਪੀ ਸਕਦੇ ਹੋ ਕੁੰਡੇ ਵਿੱਚ ਕੱਚੀ ਲੱਸੀ ਜੀ ਬਣਾ ਕੇ ਨਾ ਵਿੱਚ ਰਗੜ ਲਓ, ਫਿਰ ਥੋੜ੍ਹਾ ਦੁੱਧ ਪਾ ਲਓ ਵਿੱਚ, ਹੋਰ ਪਾਣੀ ਪਾ ਲਓ, ਗਲਾਸ ਕ ਬਣ ਜੂਗਾ। ਪੁਣ ਕੇ ਸਮਾਰ ਕੇ ਵਿੱਚ ਮਿਸਰੀ ਮਿਲਾ ਕੇ ਇਹਨੂੰ ਤਿੰਨ ਕੁ ਦਿਨ ਪੀ ਲਓ, ਚਾਰ ਦਿਨ ਬਵਾਸੀਰ ਖਤਮ ਹੋ ਜਾਂਦੀ ਹੈ ਇਹਦੇ ਨਾਲ। ਦੇਖੋ ਸਥਾਨ ਮਾਤਾ ਸਾਹਿਬ ਦੇ ਬਾਹਰੋਂ ਦੂਰੋਂ ਦੇਖ ਲਓ, ਰਮਣੀਕ ਸਥਾਨ ਹੈ ਪੂਰਾ। ਤੇ ਬੂਟੀ ਦੀ ਫੋਟੋ ਵੀਡੀਓ ਮੈਂ ਤੁਹਾਨੂੰ ਅੱਗੇ ਜਾ ਕੇ ਪਾਉਣਾ, ਸਮਾਰ ਕੇ ਦਿਖਾਏ ਕੋਲੋਂ। ਝੂਲਤ ਨਿਸ਼ਾਨ ਰਹੇ ਪੰਥ ਮਹਾਰਾਜ ਕੇ।
ਦਰਖਤਾਂ ਨਾਲ ਭਰਿਆ ਹੋਇਆ। ਮਹਾਰਾਜ ਪਾਤਸ਼ਾਹ ਅੰਦਰੋਂ ਕਰੋ ਦਰਸ਼ਨ ਗੁਰੂ ਗ੍ਰੰਥ ਸਾਹਿਬ ਮਾਤਾ ਸਾਹਿਬ ਦੇ, ਦਰਬਾਰ ਸਾਹਿਬ ਦੇ। ਆਹ ਦੇਖੋ ਪਿਆਰਿਓ, ਇਹ ਨਾ ਤੋੜ ਕੇ ਨਾ ਆਪਾਂ ਲੈ ਆਏ ਆ ਤੇ ਉੱਥੇ ਪਤਾ ਨਾ ਲੱਗਦਾ। ਜੇ ਤੁਹਾਨੂੰ ਪਤਾ ਲੱਗ ਗਿਆ ਵੀ ਕਿਹੋ ਜਿਹੀ ਇਹ, ਇਹਦੇ ਨਾਲ ਹਜ਼ਾਰ ਦਾਣੀ ਹੈ, ਛੋਟੀ ਛੋਟੀ ਹੁੰਦੀ ਹੈ ਇਹ, ਵਿਛੀ ਹੋਈ ਜਮਾਂ ਬਿਲਕੁਲ। ਇਹਨੂੰ ਰਗੜ ਕੇ ਸਮਾਰ ਕੇ ਕੁੰਡੇ ਦੇ ਵਿੱਚ ਥੋੜ੍ਹਾ ਦੁੱਧ ਪਾ ਕੇ, ਥੋੜ੍ਹਾ ਪਾਣੀ ਪਾ ਕੇ, ਅੱਧਾ ਗਲਾਸ ਛਿੱਟਾ ਮਿਸਰੀ ਪਾ ਕੇ ਚਾਰ ਕੁ ਡੰਗ ਪੀ ਲਓ ਸਵੇਰੇ ਨਿਰਣੇ ਕਾਲਜੇ, ਬਵਾਸੀਰ ਠੀਕ ਹੋ ਜੂ ਇਹਦੇ ਨਾਲ। ਜੇ ਤੁਹਾਨੂੰ ਪ੍ਰੋਬਲਮ ਹੈ ਤਾਂ ਤੁਸੀਂ ਆਪ ਪੀ ਲਓ, ਨਹੀਂ ਫਿਰ ਇਹ ਆਪਦੇ ਰਿਸ਼ਤੇਦਾਰ ਨੂੰ, ਜੋ ਦੋਸਤ ਮਿੱਤਰ ਨੂੰ, ਕਿਸੇ ਨੂੰ ਜਿਹਨੂੰ ਪ੍ਰੋਬਲਮ ਉਹਨੂੰ ਦੱਸ ਦਿਓ ਸੀ। ਇਸ ਤਰ੍ਹਾਂ ਦਾ ਕੁਛ ਹੈ। ਜੇ ਨਾ ਸਮਝ ਆਈ ਨਾ ਵੀਡੀਓ ਵਿੱਚ, ਕੋਈ ਨਾ ਸਾਫ਼ ਵੀਡੀਓ ਬਣਾ ਕੇ ਪਾ ਦਾਂਗੇ ਆਪਾਂ। ਅਤੇ ਬਵਾਸੀਰ ਦਾ ਪੱਕਾ ਇਲਾਜ ਹੈ ਇਹ।